ਪੰਜਾਬ ਵਿੱਚ ਕਰੀਬ ਦਸ ਬਾਰਾਂ ਦਿਨਾਂ ਤੋਂ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ। ਹੜ੍ਹਾਂ ਕਾਰਨ ਤਕਰੀਬਨ ਸੱਤ ਅੱਠ ਜ਼ਿਲ੍ਹਿਆਂ ਵਿੱਚ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਹਨ। ਘਰ ਢਹਿ ਗਏ, ਸਮਾਨ ਬਰਬਾਦ ਹੋ ਗਿਆ, ਪਸ਼ੂ ਹੜ੍ਹਾਂ ਦੇ ਵਿੱਚ ਰੁੜ੍ਹ ਗਏ ਅਤੇ ਕਈਆਂ ਦੀ ਮੌਤ ਹੋ ਗਈ। ਇਸੇ ਤਰ੍ਹਾਂ ਹੀ ਬਾਕੀ ਬਚੇ ਜ਼ਿਲ੍ਹਿਆਂ ਵਿੱਚ ਵੀ ਲਗਾਤਾਰ ਪੈ ਰਹੇ ਮੀਂਹ ਕਾਰਨ ਗਰੀਬ ਲੋਕਾਂ ਦੇ ਘਰ ਢਹਿ ਰਹੇ ਹਨ। bathinda ਵਿਖੇ ਵੀ ਲੰਘੀ ਰਾਤ ਕਰੀਬ ਅੱਧੀ ਦਰਜਨ ਗਰੀਬ ਲੋਕਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਗਈਆਂ, ਜਿਸ ਕਾਰਨ ਘਰਾਂ ਦੇ ਵਿੱਚ ਪਿਆ ਸਮਾਨ ਖਰਾਬ ਹੋ ਗਿਆ। ਇਹਨਾਂ ਵਿੱਚੋਂ ਇੱਕ ਗਰੀਬ ਵਿਧਵਾ ਔਰਤ ਹੈ, ਜਿਸ ਦੇ ਮਗਰ ਕੋਈ ਵੀ ਨਹੀਂ, ਇਕੱਲੀ ਰਹਿ ਰਹੀ ਹੈ, ਜਿਸ ਦੇ ਮਕਾਨ ਦੀ ਛੱਤ ਡਿੱਗਣ ਕਾਰਨ ਸਾਰਾ ਸਮਾਨ ਖਰਾਬ ਹੋ ਗਿਆ। ਇਹ ਕੰਮ ਕਰਨ ਦੇ ਯੋਗ ਵੀ ਨਹੀਂ।
ਰਾਤ ਨੂੰ ਛੱਤ ਡਿੱਗ ਪਈ ਜੀ, ਰਾਤ ਡਿੱਗੀ ਆ, ਮੈਂ ਹੈ ਨਹੀਂ ਸੀਗੀ ਘਰੇ।
ਕਿਸ ਤਰ੍ਹਾਂ ਲੱਗੀ, ਕੀ ਕੀ ਕਾਰਨ ਲੱਗਦਾ?
ਮੀਂਹ ਦੇ ਕਾਰਨ ਹੀ ਡਿੱਗੀ ਹੈ ਜੀ, ਬਾਰਿਸ਼ ਆ ਰਹੀ ਹੈ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਤਾਂ ਹੋਇਆ ਹੀ ਜੀ, ਛੱਤ ਹੀ ਡਿੱਗ ਪਈ ਜੀ।
ਹੁਣ ਕੀ ਮੰਗ ਕਰਦੇ ਫਿਰ?
ਅਸੀਂ ਮੰਗ ਕਰਦੇ ਹਾਂ ਜੀ ਸਾਨੂੰ ਕੋਈ ਸਹਾਇਤਾ ਕਰੀ ਜਾਵੇ।
ਹੋਰ ਕੌਣ ਕੌਣ ਰਹਿੰਦਾ ਇੱਥੇ ਤੁਹਾਡੇ ਕੋਲ?
ਇਕੱਲੇ ਹੀ ਆ ਜੀ, ਮੈਂ ਤਾਂ ਕੋਈ ਨਹੀਂ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬੇਅੰਤ ਕੌਰ ਹੈ ਜੀ।
ਕਿਹੜਾ ਮੁਹੱਲਾ ਹੈ?
ਮਹਿਣਾ ਬਸਤੀ ਜੀ।
ਹਾਂਜੀ, ਕੀ ਹੋਇਆ ਰਾਤ?
ਸਾਡੀ ਵੀ ਬੱਤਿਆਂ ਵਾਲੀ ਛੱਤ ਸੀ ਜੀ ਤੇ ਮੀਂਹ ਦੇ ਕਾਰਨ ਰਾਤ ਡਿੱਗ ਗਈ ਜੀ। ਦੋਵੇਂ ਜਣੇ ਅਸੀਂ ਹੈਂਡੀਕੈਪਟ ਹਾਂ ਜੀ ਤੇ ਵੀ ਸਹਾਇਤਾ ਚਾਹੀਦੀ ਜੀ ਸਰਕਾਰ।
ਕਿਸ ਤਰ੍ਹਾਂ ਦੀ ਸਹਾਇਤਾ? ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮੁਹੱਲਾ ਹੈ?
ਮੈਂ ਹਰਗੋਬਿੰਦ ਸਿੰਘ ਹਾਂ ਜੀ, ਮਹਿਣਾ ਬਸਤੀ, ਗਲੀ ਨੰਬਰ ਤਿੰਨ ਜੀ।
ਕੀ ਹੋਇਆ ਰਾਤ?
ਅਸੀਂ ਸਾਡਾ ਜੀ ਮਕਾਨ ਡਿੱਗ ਪਿਆ ਜੀ ਤੇ ਦੋਨੇ ਅਸੀਂ ਜੀ ਹੈਂਡੀਕੈਪਟ ਹਾਂ, ਕੋਈ ਕਮਾਉਣ ਵਾਲਾ ਕੋਈ ਸਾਧਨ ਨਹੀਂ ਹੈ ਜੀ, ਨਾ ਮੈਥੋਂ ਦਿਹਾੜੀ ਹੁੰਦੀ ਹੈ ਨਾ ਇਹਨਾਂ ਤੋਂ ਹੁੰਦੀ ਹੈ।
ਕੀ ਮੰਗ ਕਰਦੇ ਸਰਕਾਰ?
ਵੀ ਸਾਡਾ ਮਕਾਨ ਪੈ ਜੇ ਜੀ।
ਰਾਤ ਡਿੱਗੀ ਛੱਤ?
ਹਾਂਜੀ।
ਕਿਸ ਤਰ੍ਹਾਂ ਡਿੱਗੀ, ਕੀ ਕੀ ਕਾਰਨ ਹੈਗਾ?
ਇਹ ਮੀਂਹ ਨਾਲ ਜੀ, ਬੱਤੇ ਵਾਲੀ ਸੀਗੀ ਜੀ।
ਕੀ ਨਾਮ ਤੁਹਾਡਾ?
ਮਨਜੀਤ ਕੌਰ ਹੈ ਜੀ।
ਕਿਹੜਾ ਮੁਹੱਲਾ ਹੈ?
ਮਹਿਣਾ ਬਸਤੀ।
ਕੀ ਹੋਇਆ ਸੀ ਰਾਤ?
ਜੀ ਰਾਤ ਕਿਣਮਣ ਕਿਣਮਣ ਮੀਂਹ ਤਾਂ ਪਤਾ ਹੀ ਹੈ ਹੁਣ ਤੁਹਾਨੂੰ ਕਿੱਦੇ ਦਾ ਪਈ ਜਾਂਦਾ, ਤੇ ਕਿਣਮਣ ਕਿਣਮਣ ਜੀ ਹੋਈ ਗਈ ਤੇ ਛੱਤਾਂ 'ਚ ਪਾਣੀ ਪੈ ਗਿਆ ਤੇ ਸਾਡੀ ਛੱਤ ਡਿੱਗ ਪਈ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਤਾਂ ਵੀਰ ਜੀ ਬਹੁਤ ਹੋ ਗਿਆ, ਸਮਾਨ ਟੁੱਟ ਗਿਆ ਬਹੁਤ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਥੋੜ੍ਹੀ ਘਣੀ ਸਾਨੂੰ ਸਹਾਇਤਾ ਦਿੱਤੀ ਜਾਵੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁੱਖੀ ਹੈ ਜੀ।
ਕਿਹੜਾ ਮੁਹੱਲਾ ਹੈ?
ਮਹਿਣਾ ਬਸਤੀ ਜੀ।
ਕੀ ਮਾਮਲਾ ਹੈ ਰਾਤ ਛੱਤ ਦੀ, ਕਿਸ ਤਰ੍ਹਾਂ ਡਿੱਗੀ ਛੱਤ ਦੀ?
ਇਹਨਾਂ ਦੀ ਛੱਤ ਜੀ, ਇਕੱਲੇ ਹੀ ਰਹਿੰਦੇ ਆ, ਕੋਈ ਸਹਾਰਾ ਹੈ ਨਹੀਂਗਾ ਤੇ ਮੀਂਹ ਕਾਰਨ ਸਾਰਾ ਡਿੱਗ ਪਈ, ਸ਼ੁਕਰ ਕਰੋ ਬਚ ਗਈ। ਹੈ ਹੈ ਨਹੀਂ ਸੀਗੀ।
ਕਿੱਥੇ ਗਏ ਸੀ? ਹੈ ਨਹੀਂ ਸੀ ਕੋਈ? ਹੋਰ ਹੈ ਨਹੀਂ ਕੋਈ ਉਹਨਾਂ ਦੇ ਘਰੇ ਕੋਈ?
ਨਹੀਂ ਜੀ, ਇਹਨਾਂ ਦੇ ਘਰੇ ਕੋਈ ਨਹੀਂ ਸਹਾਰਾ ਦੇਣ ਵਾਲਾ ਤੇ ਉਹਨਾਂ ਦੀ ਡੈਥ ਹੋਈ, ਇੱਕ ਬੇਟਾ ਸੀ, ਡੈਥ ਹੋ ਗਈ, ਨੂੰਹ ਵੀ ਘਰੇ ਹੈ ਨਹੀਂ ਗੀ, ਬੱਚੇ ਵੀ ਹੈ ਨਹੀਂ ਗੇ, ਇਕੱਲੀ ਰਹਿੰਦੀ ਹੈ ਤੇ ਇਹਨਾਂ ਦੀ ਕੋਈ ਸਹਾਇਤਾ ਕੀਤੀ ਜਾਵੇ।
ਹਾਂਜੀ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮੁਹੱਲਾ?
ਮੇਰਾ ਨਾਮ ਸੰਦੀਪ ਸਿੰਘ ਹੈ, ਮਹਿਣਾ ਬਸਤੀ, ਗਲੀ ਨੰਬਰ ਪੰਜ।
ਕੀ ਹੋਇਆ ਛੱਤ ਨੂੰ?
ਇਹ ਜੀ ਡਿੱਗਣ ਵਾਲੀ ਸੀਗੀ ਛੱਤ, ਮੀਂਹ ਕਈ ਦਿਨ ਬਰਸਾਤਾਂ ਪਈ ਜਾਂਦੀਆਂ ਤੇ ਉਹ ਡਾਟ 'ਚ ਤਰੇੜ ਸੀਗੀ ਤੇ ਉਹ ਅਚਾਨਕ ਡਿੱਗ ਪਈ ਛੱਤ।
ਹੁਣ ਫਿਰ ਜਿਹੜੇ ਤੁਹਾਡੇ ਹਾਲਾਤ ਨੇ ਹੁਣ ਜੀ ਇਹਨੂੰ ਆਪਾਂ ਕਿਸ ਤਰ੍ਹਾਂ ਬਣਾਉਂਗੇ?
ਹਜੇ ਤੱਕ ਦੇਖੋ ਜੀ, ਮੈਂ ਮੇਰੇ ਹਾਲਾਤ ਵੀ ਸਹੀ ਨਹੀਂ ਗੇ, ਹਜੇ ਤੱਕ ਕਦੇ ਬਣਨਾ ਵੀ ਨਹੀਂ ਗਾ।
ਤਾਂ
ਤਾਂ ਕਰਕੇ ਅਸੀਂ ਵੀ ਕੋਈ ਵੀ ਮੰਨ ਲਓ ਵੀ ਸਰਕਾਰ ਵੱਲੋਂ ਸਹਾਇਤਾ ਦਿੱਤੀ ਜਾਵੇ ਤਾਂ ਅਸੀਂ ਤਾਂ ਵੀ ਕਰ ਲਾਂਗੇ।
ਹੋਰ ਹੁਣ ਆਗੇ ਕੰਮ ਤੇ ਤੁਹਾਡੇ ਕੋਲ ਰਹਿਣ ਨੂੰ ਇੱਕ ਵਾਰੀ?
ਇੱਕ ਕਮਰਾ ਹੀ ਹੈ ਜੀ।
ਫੈਮਿਲੀ ਕਿੱਡੀ ਕਾ?
ਫੈਮਿਲੀ ਦੇਖੋ ਜੀ, ਮੇਰੇ ਦੋ ਬੱਚੇ ਆ, ਮੇਰੇ ਘਰ ਦੇ ਆ, ਮੇਰੇ ਮਾਤਾ ਪਿਤਾ, ਮੇਰਾ ਛੋਟਾ ਬ੍ਰਦਰ।
ਇੱਕ ਕਮਰਾ ਡਿੱਗ ਪਿਆ?
ਹਾਂਜੀ, ਜਿਹੜੇ ਮੇਰੇ ਫਾਦਰ ਵਾਲਾ ਕਮਰਾ ਸੀ ਉਹ ਡਿੱਗ ਪਿਆ।
ਹਾਂਜੀ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਿੱਟੂ ਸਿੰਘ ਹੈ ਜੀ।
ਕਿਹੜਾ ਮਹੱਲਾ?
ਤੇ ਮਹਿਣਾ ਬਸਤੀ।
ਕੀ ਹੋਇਆ ਸੀ ਤੁਹਾਡੀ?
ਇਹ ਸਰ ਕਾਫੀ ਦਿਨਾਂ ਦਾ ਤੁਹਾਨੂੰ ਪਤਾ ਵੀ ਮੀਂਹ ਪੈ ਰਿਹਾ ਹੈਗਾ। ਇਹ ਮੀਂਹ ਕਰਕੇ ਅਹ, ਸਾਡੇ ਇੱਥੇ ਮਹਿਣਾ ਬਸਤੀ ਚਾਰ ਪੰਜ ਘਰਾਂ ਦੀ ਛੱਤਾਂ ਡਿੱਗ ਪਈਆਂ ਜੀ। ਇੱਕ ਤਾਂ ਜੀ ਉੱਧਰ ਸੀਗੇ ਅਹ, ਵਿਧਵਾ ਔਰਤ ਸੀਗੀ, ਉਹਦੀ ਛੱਤ ਡਿੱਗ ਪਈ ਤੇ ਇੱਕ ਹੈਂਡੀਕੈਪ ਸੀ, ਦੋਨੇ ਮੀਆਂ ਬੀਵੀ ਵਿਚਾਰੇ ਦੋਨੇ ਹੈਂਡੀਕੈਪ ਆ ਗਏ, ਕੰਮ ਕਰਨ ਯੋਗ ਹੈ ਨਹੀਂ ਗੇ ਵਿਚਾਰੇ, ਉਹਨਾਂ ਦੀ ਛੱਤ ਡਿੱਗ ਪਈ। ਇੱਕ ਤਾਂ ਸਾਡੇ ਦੋ ਇੱਕ ਇੱਕ ਦੋ ਦਿਹਾੜੀਦਾਰ ਹੋਰ ਆ ਪਰਿਵਾਰ ਵਿਚਾਰੇ, ਇਹਨਾਂ ਦੀ ਛੱਤਾਂ ਡਿੱਗ ਪਈਆਂ। ਸਰ ਸਰ ਮੈਂ ਇਹੀ ਸ- ਆਪਣਾ ਬੇਨਤੀ ਕਰੂੰਗਾ, ਜਿਹੜੀਆਂ ਆਪਣੀਆਂ ਸੰਸਥਾਵਾਂ ਵਧੀਆ, ਚਲੋ ਉਧਰ ਵੀ ਹੜ੍ਹ ਪੀੜਤਾਂ ਕੰਨੀ ਵੀ ਚਲੋ ਮਦਦ ਕਰੀ ਨੇ, ਆਪਾਂ ਇਹ ਵੀ ਮੰਨ ਕੇ ਚਲੋ ਉਹੀ ਹਾਲਾਤ ਵਿਚਾਰਿਆਂ ਦੇ ਇਹਨਾਂ ਦੇ ਹੈਗੇ, ਛੱਤਾਂ ਡਿੱਗੀ ਜਾਂਦੀਆਂ, ਮੀਂਹ ਪਈ ਜਾਂਦੇ ਹੈਗੇ, ਗਰੀਬ ਬੰਦਾ ਚਲੋ ਵੀ ਮੈਂ ਕਹਿੰਦਾ ਵੀ ਗਰੀਬਾਂ ਲਈ ਆਫਤ ਦੀ ਮੀਂਹ ਪੈ ਰਿਹਾ ਇਹ। ਮੈਂ ਇਹ ਹੱਥ ਜੋੜ ਕੇ ਇਹੀ ਬੇਨਤੀ ਕਰੂੰਗਾ ਜਿਹੜੇ ਆਪਣੇ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਇਹਨਾਂ ਦੀ ਮਦਦ ਕੀਤੀ ਜਾਵੇ, ਸਰਕਾਰ ਮੂਹਰੇ ਵੀ, ਆਪਣੇ ਪ੍ਰਸ਼ਾਸਨ ਨੂੰ ਵੀ, ਡੀਸੀ ਸਾਹਿਬ ਨੂੰ ਵੀ ਮਦ- ਅਹ ਮਦਦ ਲਈ ਕਹੂੰਗਾ ਵੀ ਇਹਨਾਂ ਦੀ ਮਦਦ ਕੀਤੀ ਹੈ ਵੱਧ ਤੋਂ ਵੱਧ ਇਹਨਾਂ ਦੀ। ਬਾਕੀ ਚਲੋ ਪ੍ਰਮਾਤਮਾ ਕਰੇ ਵੀ ਛੇਤੀ ਤੋਂ ਛੇਤੀ ਇਹ ਜਿਹੜੀ ਮਾੜੀ ਘੜੀ ਹੈ ਇਹ ਦੂਰ ਹੋਵੇ ਪੰਜਾਬ ਤੋਂ। ਧੰਨਵਾਦ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।